ਤੁਹਾਡੇ ਨਾਲ ਜੋ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਉਹ Sirhind ਤੋਂ ਆ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਕੋਠੀ ਦਾ ਤਾਲਾ ਤੋੜ ਕੇ ਲੱਖਾਂ ਦੀ ਚੋਰੀ ਕਰਕੇ ਚੋਰ ਫਰਾਰ ਹੋ ਗਏ ਹਨ ਤੇ ਪੁਲਿਸ ਵੀ ਕਾਰਵਾਈ 'ਚ ਹੈ ਢਿੱਲ ਵਰਤ ਰਹੀ ਹੈ, ਤਾਂ ਦੁਖੀ ਲੋਕਾਂ ਨੇ ਹੁਣ ਧਰਨਾ ਦੇਣ ਦੀ ਵੀ ਚੇਤਾਵਨੀ ਦੇ ਦਿੱਤੀ ਹੈ। ਤਾਂ ਦੱਸ ਦਈਏ ਕਿ ਇਹ ਜੋ ਮਾਮਲਾ ਹੈ Sirhind ਦੇ ਸਥਾਨਕ ਅਮਨਦੀਪ ਕਲੋਨੀ ਦਾ ਹੈ, ਜਿੱਥੇ ਕੋਠੀ ਵਿੱਚੋਂ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਲੱਖਾਂ ਦੇ ਗਹਿਣੇ, ਸੋਨੇ ਚਾਂਦੀ ਦੇ ਗਹਿਣੇ ਸਮੇਤ ਨਕਦੀ ਚੋਰੀ ਕਰਕੇ ਚੋਰ ਜੋ ਹਨ ਫਰਾਰ ਹੋ ਗਏ ਹਨ। ਤਾਂ ਕੋਠੀ ਦੇ ਮਾਲਕ ਕਪਤਾਨ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਉਹ ਸ਼ੁੱਕਰਵਾਰ ਨੂੰ ਪਰਿਵਾਰ ਸਮੇਤ ਆਪਣੇ ਪਿੰਡ ਜਗਾਧਰੀ ਵਿਖੇ ਗਏ ਹੋਏ ਸਨ ਤੇ ਜਦੋਂ ਉਹਨਾਂ ਨੇ ਅੱਜ ਦੁਪਹਿਰ ਕਰੀਬ ਬਾਰਾਂ ਵਜੇ ਆਪਣੇ ਘਰ ਆ ਕੇ ਮੇਨ ਗੇਟ ਖੋਲ੍ਹਿਆ ਤਾਂ ਅੰਦਰ ਦੇਖਿਆ ਕਿ ਅੰਦਰ ਦਾ ਦਰਵਾਜ਼ਾ ਟੁੱਟਾ ਪਿਆ ਸੀ। ਜਦੋਂ ਕਿ ਕੋਠੀ ਦੇ ਅੰਦਰ ਗਏ ਤਾਂ ਅੰਦਰ ਘਰ ਦੇ ਅੰਦਰ ਸਾਰੀਆਂ ਅਲਮਾਰੀਆਂ ਦਾ ਸਮਾਨ ਜੋ ਹੈ ਇੱਧਰ ਉੱਧਰ ਖਿਲਰਿਆ ਪਿਆ ਸੀ। ਜਦੋਂ ਉਹਨਾਂ ਨੇ ਆਪਣੇ ਗਹਿਣੇ ਚੈੱਕ ਕੀਤੇ ਤਾਂ ਦੇਖਿਆ ਕਿ ਚੋਰ ਬੈੱਡ ਦੇ ਢੋਅ ਵਿੱਚੋਂ ਰੱਖੀਆਂ ਸੋਨੇ ਦੀਆਂ ਦੋ ਤੋਲੇ ਦੀਆਂ ਚੂੜੀਆਂ, ਅਲਮਾਰੀ ਵਿੱਚ ਰੱਖੇ ਚਾਂਦੀ ਦੇ ਗਹਿਣੇ ਤੇ ਪੰਦਰਾਂ ਹਜ਼ਾਰ ਰੁਪਏ ਲੁੱਟ ਕੇ ਫਰਾਰ ਹੋ ਗਏ ਹਨ, ਚੋਰੀ ਕਰਕੇ ਫਰਾਰ ਹੋਏ ਹਨ। ਜਿਸ ਸੰਬੰਧੀ ਉਹਨਾਂ ਮੁਹੱਲਾ ਵਾਸੀਆਂ ਨੂੰ ਬੁਲਾਇਆ ਹੈ ਤੇ ਇਕੱਠੇ ਹੋ ਕੇ ਜੀਟੀ ਰੋਡ ਵਿਖੇ ਸਥਿਤ Sirhind ਥਾਣੇ ਵਿੱਚ ਆਪਣੀ ਸ਼ਿਕਾਇਤ ਵੀ ਦਿੱਤੀ, ਜਿੱਥੇ ਉਹਨਾਂ ਨੂੰ ਉਕਤ ਮੁਲਾਜ਼ਮਾਂ ਵੱਲੋਂ ਵਾਰਦਾਤ ਵਾਲੀ ਜਗ੍ਹਾ ਦੀ ਵੀਡੀਓ ਬਣਾ ਕੇ ਭੇਜਣ ਸੰਬੰਧੀ ਕਿਹਾ ਗਿਆ। ਇਸ ਮੌਕੇ ਅਮਨਦੀਪ ਕਲੋਨੀ ਦੇ ਵਿਕਾਸ ਕਮੇਟੀ ਦੇ ਪ੍ਰਧਾਨ ਮਾਸਟਰ ਹਰਚੰਦ ਸਿੰਘ ਨੇ ਕਿਹਾ ਹੈ ਕਿ ਕਲੋਨੀ ਵਿੱਚ ਪਹਿਲਾਂ ਵੀ ਚੋਰੀ ਦੀਆਂ ਕਈ ਘਟਨਾਵਾਂ ਵਾਪਰ ਚੁੱਕੀਆਂ ਹਨ, ਪਰ ਪੁਲਿਸ ਵੱਲੋਂ ਕੋਈ ਵੀ ਢੁਕਵੀਂ ਕਾਰਵਾਈ ਅਮਲ ਵਿੱਚ ਨਹੀਂ ਲਿਆਂਦੀ ਗਈ ਹੈ। ਤੇ ਜਦੋਂ ਹੁਣ ਇਸ ਚੋਰੀ ਸੰਬੰਧੀ ਪੁਲਿਸ ਸਟੇਸ਼ਨ Sirhind ਵਿਖੇ ਉਹ ਸ਼ਿਕਾਇਤ ਲੈ ਕੇ ਪਹੁੰਚੇ ਤਾਂ ਅੱਗੋਂ ਪੁਲਿਸ ਮੁਲਾਜ਼ਮਾਂ ਨੇ ਵੀ ਘਟਨਾ ਵਾਲੀ ਥਾਂ ਦੀ ਵੀਡੀਓ ਬਣਾਉਣ ਲਈ ਕਿਹਾ ਤੇ ਉਹਨਾਂ ਦੀ ਹੀ ਡਿਊਟੀ ਲਗਾ ਦਿੱਤੀ, ਜਿਸ ਕਰਕੇ ਮੁਹੱਲਾ ਨਿਵਾਸੀਆਂ ਵੱਲੋਂ ਪੁਲਿਸ ਦੀ ਕਾਰਵਾਈ ਤੇ ਕਈ ਸਵਾਲ ਖੜੇ ਉੱਠ ਰਹੇ ਹਨ। ਤਾਂ ਅੱਗੋਂ ਇਸ ਮਾਮਲੇ ਦੇ ਪੀੜਤ ਦਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਸੁਣ ਲਵੋ।
ਕੀ ਨਾਮ ਹੈ ਤੁਹਾਡਾ?
ਮੈਂ ਕਪਤਾਨ ਸਿੰਘ। ਮੈਂ ਸ਼ੁੱਕਰਵਾਰ ਨੂੰ ਆਪਣੇ ਪਿੰਡ ਗਿਆ ਹੋਇਆ ਸੀਗਾ। ਜਦੋਂ ਮੈਂ ਅੱਜ ਦਿਨ ਮੰਗਲਵਾਰ ਨੂੰ ਸਵੇਰੇ ਗਿਆਰਾਂ ਕੁ ਵਜੇ ਆਪਣੇ ਕਲੋਨੀ 'ਚ ਪਹੁੰਚਿਆ ਤਾਂ ਮੈਂ ਦੇਖਿਆ ਕਿ ਮੇਨ ਗੇਟ ਖੋਲ੍ਹ ਕੇ ਜਦੋਂ ਮੈਂ ਲੌਬੀ 'ਚ ਐਂਟਰੀ ਕੀਤੀ, ਉਸ ਟਾਈਮ ਲੌਬੀ ਦਾ ਤਾਲਾ ਟੁੱਟਿਆ ਹੋਇਆ ਸੀਗਾ ਅਤੇ ਅੰਦਰ ਆ ਕੇ ਦੇਖਿਆ ਕਿ ਸਾਰਾ ਸਮਾਨ ਬਿਖਰਿਆ ਹੋਇਆ ਸੀਗਾ। ਸਟੋਰ ਦਾ lock ਵੀ ਟੁੱਟਿਆ ਹੋਇਆ ਸੀਗਾ ਅਤੇ ਦੂਜੇ ਕਮਰਿਆਂ 'ਚ ਵੀ ਸਮਾਨ ਖਿਲਰਿਆ ਪਿਆ ਸੀਗਾ। ਜਦੋਂ ਮੈਂ ਦੇਖਿਆ ਸਮਾਨ ਦਾ ਥੋੜ੍ਹਾ ਮੋਟਾ, ਉਹਦੇ ਵਿੱਚੋਂ ਉਹਦੇ ਵਿੱਚੋਂ ਕੁਝ ਗਹਿਣੇ ਦੇਖੇ, ਉਹਨਾਂ ਚੋਂ ਦੋ ਤੋਲੇ ਦੀਆਂ ਚੂੜੀਆਂ ਅਤੇ ਪੰਦਰਾਂ ਸੋਲਾਂ ਹਜ਼ਾਰ ਰੁਪਇਆ ਗਾਇਬ ਪਾਇਆ ਗਿਆ ਅਤੇ ਕੁਛ ਆਰਟੀਫਿਸ਼ਲ ਗਹਿਣੇ ਅਤੇ ਥੋੜ੍ਹੇ ਮੋਟੇ ਚਾਂਦੀ ਦੇ ਗਹਿਣੇ ਵੀ ਗਾਇਬ ਪਾਏ ਗਏ। ਉਸ ਤੋਂ ਬਾਅਦ ਅਸੀਂ ਮੁਹੱਲੇ ਨੂੰ ਸੂਚਿਤ ਕੀਤਾ, ਉਹਨਾਂ ਵੱਲੋਂ ਸਾਰਿਆਂ ਨੇ ਮਿਲ ਕੇ ਇਨਕੁਆਇਰੀ ਕਰਨ ਵਾਸਤੇ ਕਿਹਾ, ਤਾਂ ਅਸੀਂ ਥਾਣੇ ਵੀ ਗਏ। ਉਹਨਾਂ ਵੱਲੋਂ ਕਿਹਾ ਗਿਆ ਵੀ ਸਾ- ਅਸ- ਤੁਸੀਂ ਆਪਣੀਆਂ ਕੈਮਰੇ ਨਾਲ ਫੋਟੋਆਂ ਖਿੱਚ ਲਓ ਅਤੇ ਸਾਨੂੰ ਇੱਕ ਲਿਖਤੀ ਐਪਲੀਕੇਸ਼ਨ ਦੇ ਦਿਓ, ਅਸੀਂ ਫਿਰ ਉਸ 'ਤੇ ਕਾਰਵਾਈ ਕਰਾਂਗੇ।
ਅਹ ਕਿਹੜੀ ਕਲੋਨੀ 'ਚ ਰਹਿੰਦੇ ਹੋ ਤੁਸੀਂ?
ਅਸੀਂ ਅਮਨ ਕਲੋਨੀ, ਪੱਟੀ ਰੋਡ, Sirhind ਵਿਖੇ ਰਹਿੰਦੇ ਹਾਂ। ਮੇਰਾ ਮਕਾਨ ਨੰਬਰ ਇੱਕ ਸੌ ਦਸ ਅਮਨ ਕਲੋਨੀ ਵਿਖੇ ਹੈ।
ਕਿੱਥੇ ਗਏ ਸੀ ਤੁਸੀਂ?
ਅਸੀਂ ਆਪਣੇ ਪਿੰਡ ਜਗਾਧਰੀ ਗਏ ਹੋਏ ਸੀਗੇ ਦੋ ਤਿੰਨ ਲਈ, ਦੋ ਤਿੰਨ ਦਿਨ ਲਈ। ਉਸ ਤੋਂ ਬਾਅਦ ਇਹ ਮੇਰੇ ਪਿੱਛੇ ਤੋਂ ਇਹ ਚੋਰੀ ਹੋਈ ਹੈ।
ਕਿੰਨਾ ਕੁ ਸਮਾਨ ਤੁਹਾਡਾ ਗ- ਅਹ ਗੁੰਮ ਹੋਇਆ?
ਸਾਡਾ ਤਕਰੀਬਨ ਚੌਦਾਂ ਪੰਦਰਾਂ ਹਜ਼ਾਰ ਰੁਪਏ ਕੈਸ਼ ਅਤੇ ਦੋ ਤੋਲੇ ਚੂੜੀਆਂ ਅਤੇ ਚਾਂਦੀ ਦੇ ਗਹਿਣੇ ਅਤੇ ਆਪਣੇ ਆਰਟੀਫਿਸ਼ਲ ਜਵੈਲਰੀ, ਇਹ ਇੰਨੇ ਚੀਜ਼ਾਂ ਸਾਡੀਆਂ ਲਗਭਗ ਚੋਰੀਆਂ ਹੋਈਆਂ ਹਨ।
ਕਿੰਨੇ ਕੁ ਅਹ, ਪੈਸੇ ਦਾ ਸਮਾਨ ਸੀ ਤੁਹਾਡਾ ਟੋਟਲ?
ਸਾਡਾ ਇਹ ਘੱਟੋ ਘੱਟ ਡੇਢ ਡੇਢ ਦੋ ਢਾ ਦੋ ਕੁ ਲੱਖ ਦਾ ਸਮਾਨ ਸੀਗਾ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡੇ ਪਹਿਲਾਂ ਵੀ ਦਸ ਪੰਦਰਾਂ ਦਿਨ ਪਹਿਲਾਂ ਵੀ ਇੱਕ ਚੋਰੀ ਹੋਈ ਸੀਗੀ, ਉਸ ਦੇ ਬਾਰੇ ਵੀ ਐਫ ਆਈ ਆਰ ਦਰਜ ਕਰਾਈ ਤੀ, ਪਰ ਅਜੇ ਤੱਕ ਉਹ 'ਤੇ ਵੀ ਕੋਈ ਕਾਰਵਾਈ ਨਹੀਂ ਹੋਈ। ਆਹ ਹੁਣ ਦਸ ਪੰਦਰਾਂ ਦਿਨ ਬਾਅਦ ਫਿਰ ਸਾਡੇ ਮੁਹੱਲੇ 'ਚ ਫਿਰ ਚੋਰੀ ਆਈ ਹੈ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਚੋਰਾਂ 'ਤੇ ਨੱਥ ਪਾਈ ਜਾਵੇ ਅਤੇ ਸਾਨੂੰ ਜਿਹੜਾ ਸਾਡਾ ਚੋਰੀ ਸਮਾਨ ਹੋਇਆ ਉਹਦੀ ਇਨਕੁਆਇਰੀ ਕਰਕੇ ਸਾਨੂੰ ਇਨਸਾਫ ਦਿੱਤਾ ਜਾਵੇ।
ਮੇਰਾ ਨਾਮ ਹਰਚੰਦ ਸਿੰਘ ਹੈ ਜੀ। ਮੈਂ ਅਮਨ ਕਲੋਨੀ ਵਿਕਾਸ ਕਮੇਟੀ ਸਾਡੀ ਰਜਿਸਟਰਡ ਹੋਈ ਵੀ ਆ, ਉਹਦਾ ਮੈਂ ਪ੍ਰਧਾਨ ਹੈ, ਮੌਜੂਦਾ ਪ੍ਰਧਾਨ ਹਾਂ ਜੀ। ਤੇ ਕਲੋਨੀ ਦੇ ਵਿੱਚ ਜੀ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ ਨੇ।
ਕੀ ਹੋਇਆ ਕਲੋਨੀ ਵਿੱਚ ਜੀ?
ਪੰਦਰਾਂ ਕੁ ਦਿਨ ਪਹਿਲਾਂ ਇੱਕ ਸ਼ਰੇਆਮ ਇਹ ਦਿਨ ਦਿਹਾੜੇ ਜੀ ਤਿੰਨ ਬੰਦੇ ਆਏ, ਉਹਨਾਂ ਦੀ ਅਸੀਂ ਸੀਸੀਟੀਵੀ ਫੁਟੇਜ ਥਾਣੇ ਮਤਲਬ ਕਿ ਸਾਰੇ ਐਂਗਲਾਂ ਤੋਂ ਕੱਢ ਕੇ ਥਾਣੇ ਵਾਲਿਆਂ ਨੂੰ ਦਿੱਤੀ। ਹਲੇ ਉਸ ਚੋਰੀ ਦਾ ਵੀ ਕੁਛ ਨਹੀਂ ਹੋਇਆ ਹੈਗਾ ਤੇ ਆਹ ਦੂਜੀ ਵਾਰਦਾਤ ਫੇਰ ਸਾਡੇ ਦਸ ਪੰਦਰਾਂ ਦਿਨ ਦੇ ਵਿੱਚ ਹੋ ਗਈ ਆ। ਤੇ ਇਹ ਮੈਂ ਆ ਕੇ ਦੇਖਿਆ, ਇਹਨਾਂ ਦੇ ਕੁਛ ਸੋਨੇ ਦੇ ਦੋ ਚੂੜੀਆਂ ਦੱਸ ਰਹੇ ਨੇ ਜਿਵੇਂ ਇਹ, ਤੇ ਪੰਦਰਾਂ ਸੋਲਾਂ ਹਜ਼ਾਰ ਰੁਪਇਆ ਕੈਸ਼, ਕੁਛ ਆਰਟੀਫਿਸ਼ਲ ਜੁਐਲਰੀ ਤੇ ਕੁਛ ਇਹਨਾਂ ਕੋਲ ਚਾਂਦੀ ਦੇ ਗਹਿਣੇ, ਤੇ ਮੇਰੇ ਹਿਸਾਬ ਨਾਲ ਮ- ਕੁੱਲ ਮਿਲਾ ਕੇ ਦੋ ਢਾਈ ਲੱਖ ਰੁਪਏ ਦਾ ਨੁਕਸਾਨ ਇਹਨਾਂ ਦਾ ਹੋ ਚੁੱਕਿਆ ਹੈ।
ਪੁਲਿਸ ਨਾਲ ਰਾਬਤਾ ਹੋਇਆ ਕੋਈ ਤੁਹਾਡਾ?
ਹਾਂਜੀ, ਅਸੀਂ ਮੈਂ ਪੁਲਿਸ ਨੂੰ ਅ, ਇਹਨਾਂ ਨੂੰ ਨਾਲ ਲੈ ਕੇ ਪੁਲਿਸ ਕੋਲ ਗਏ ਸੀ। ਉੱਥੇ ਮ, ਜਿਹੜੇ ਮੁਨਸ਼ੀ ਦੇ ਹੰਸਰਾਜ ਜੀ, ਅਸੀਂ ਉਹਨਾਂ ਨੂੰ ਮਿਲੇ ਸੀ। ਉਹਨਾਂ ਨੂੰ ਕਿਹਾ ਵੀ ਇਹ ਐਫ ਆਈ ਆਰ ਲੌਂਚ ਕਰਾਉਣੀ ਹੈ। ਉਹ ਕਹਿੰਦੇ ਤੁਸੀਂ ਇਸ ਤਰ੍ਹਾਂ ਕਰੋ ਵੀ ਤੁਸੀਂ, ਮੈਂ ਕਿਹਾ ਜੀ ਤੁਸੀਂ ਮੌਕੇ 'ਤੇ ਜਾ ਕੇ ਉਹ ਦੇਖ ਲਓ, ਮੌਕਾ ਵੀ ਮੌਕਾ ਵਾਰਦਾਤ ਵੀ ਫੋਟੋ ਫੋਟੋ ਖਿੱਚ ਲਓ। ਉਹ ਕਹਿੰਦੇ ਤੁਸੀਂ ਆਪ ਫੋਟੋ ਖਿੱਚ ਲਓ, ਇੱਕ ਮੂਵੀ ਬਣਾ ਕੇ ਤੇ ਸਾਨੂੰ ਇੱਕ ਸਿੰਪਲ ਕਾਗਜ਼ ਤੇ ਸਾਡੀ ਤੁਹਾਡੀ ਸ਼ਿਕਾਇਤ ਸਾਨੂੰ ਦੇ ਦਿਓ, ਜਿਹੜੀ ਪਹਿਲਾਂ ਚੋਰੀ ਹੋਈ ਹੈ ਅਸੀਂ ਉਸ ਚੋਰੀ ਦੇ ਨਾਲ ਇਸ ਨੂੰ ਅਟੈਚ ਕਰ ਦਾਂਗੇ।
ਪੁਲਿਸ ਦੀ ਕਾਰਗੁਜ਼ਾਰੀ ਨੂੰ ਕਿੱਦਾਂ ਦੇਖਦੇ ਹੋ?
ਮੈਨੂੰ ਤਾਂ ਲੱਗਦਾ ਨਹੀਂ ਵੀ ਪੁਲਿਸ ਕੋਈ ਸੁਹਿਰਦ ਹੈ ਇਸ ਮਾਮਲੇ ਵਿੱਚ। ਵੀ ਜੇ ਪੁਲਿਸ ਸੁਹਿਰਦ ਹੋਵੇ, ਜਦੋਂ ਅਸੀਂ ਸੀਸੀਟੀਵੀ ਫੁਟੇਜ ਦੀਆਂ ਇੰਨੀਆਂ ਕਾਪੀਆਂ ਉਹਨਾਂ ਨੂੰ ਦੇ ਚੁੱਕੇ ਹਾਂ, ਸ਼ਰੇਆਮ ਮੋਟਰਸਾਈਕਲ ਦਾ ਨੰਬਰ ਅਤੇ ਉਹ ਚੋਰਾਂ ਦੇ ਪੂਰੇ ਚਿਹਰੇ ਮੋਹਰੇ ਸਾਰੇ ਨਜ਼ਰ ਆ ਰਹੇ ਨੇ। ਜੇ ਪੰਦਰਾਂ ਦਿਨ 'ਚ ਹਾਲੇ ਤੱਕ ਪੁਲਿਸ ਨੇ ਉਹਨਾਂ ਤੇ ਕੋ- ਕੋਈ ਕਾਰਵਾਈ ਨਹੀਂ ਕਰੀ ਹੈ, ਸਾਡੇ ਤੇ ਮੈਨੂੰ ਤਾਂ ਲੱਗਦਾ ਨਹੀਂ ਕੋਈ ਕਾਰਵਾਈ ਕਰਨਗੇ। ਪੁਲਿਸ ਦੀ ਕਾਰਵਾਈ ਬਹੁਤ ਢਿੱਲੀ ਆ ਜੀ। ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਤੇ ਐਮਐਲਏ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਵੀ ਪੁਲਿਸ ਨੂੰ ਥੋੜ੍ਹਾ ਜਿਹਾ ਕੰਨ ਖਿੱਚ ਕੇ ਜਿਹੜੀਆਂ ਸਾਡੇ ਮਹੱਲੇ 'ਚ ਹੋ ਰਹੀਆਂ ਚੋਰੀ ਦੀਆਂ ਵਾਰਦਾਤਾਂ ਨੇ, ਇਹਨੂੰ ਠੱਲ ਪਾਉਣ ਦੀ ਕੋਸ਼ਿਸ਼ ਕੀਤੀ ਜਾਵੇ।
ਜੇਕਰ ਅੱਗੇ ਵੀ ਕੋਈ ਕਾਰਵਾਈ ਨਹੀਂ ਅਮਲ 'ਚ ਲਿਆਂਦੀ ਤਾਂ ਤੁਹਾਡੇ ਵੱਲੋਂ, ਤੁਹਾਡੀ ਜਿਹੜੀ ਸੰਸਥਾ ਵੱਲੋਂ ਕੀ ਕੀਤਾ ਜਾਊਗਾ, ਮਤਲਬ ਕਮੇਟੀ ਬਣੀ?
ਅਸੀਂ ਸਭ ਤੋਂ ਪਹਿਲਾਂ ਹੀ ਐਸਐਸਪੀ ਸਾਹਿਬ ਨੂੰ ਮਿਲਾਂਗੇ ਜੀ, ਐਮਐਲਏ ਸਾਹਿਬ ਨੂੰ ਮਿਲਾਂਗੇ। ਅਗਰ ਐਸਐਸਪੀ ਸਾਹਿਬ ਤੋਂ ਬਾਅਦ ਵੀ ਕੋਈ ਕਾਰਵਾਈ ਨਾ ਹੋਈ ਤਾਂ ਅਸੀਂ ਐਸਪੀ ਐਸਪੀ ਦਫ਼ਤਰ ਜਾ ਕੇ ਹੀ ਧਰਨਾ ਦੇਵਾਂਗੇ।